ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਆਪਾਂ ਗੁਰਦੁਆਰਾ ਸਾਹਿਬ ਸੀ ਤੇ ਉਸ ਤੋਂ ਬਾਅਦ ਆਪਾਂ ਜਾ ਰਹੇ ਹਾਂ husainiwala border. ਹੁਸੈਨੀਵਾਲਾ ਦਾ ਨਾਮ ਮੁਸਲਮਾਨ ਪੀਰ ਗੁਲਾਮ ਹੁਸੈਨੀਵਾਲ ਦੇ ਨਾਂ ਤੇ ਰੱਖਿਆ ਗਿਆ। ਇਹ ਅਜ਼ਾਦੀ ਤੋਂ ਬਾਅਦ ਤਿੰਨ ਵਾਰ ਫੌਜੀ ਕਾਰਗੁਜ਼ਾਰੀਆਂ ਦਾ ਗਵਾਹ ਰਹਿ ਚੁੱਕਿਆ ਜੀ। ਪਹਿਲੀ ਲੜਾਈ ਉੱਨੀ ਸੌ ਛਪੰਜਾ, ਦੂਜੀ ਲੜਾਈ ਉੱਨੀ ਸੌ ਪੈਂਹਠ ਤੇ ਤੀਜੀ ਲੜਾਈ ਉੱਨੀ ਸੌ ਇਕਹੱਤਰ ਦਾ ਗਵਾਹ ਰਹਿ ਚੁੱਕਿਆ ਵਾ husainiwala border. ਆਪਾਂ ਪਹੁੰਚ ਗਏ ਹਾਂ ਜੀ ਰੇਲਵੇ ਸਟੇਸ਼ਨ ਤੇ। ਇਹ ਇਮਾਰਤ ਰੇਲਵੇ ਸਟੇਸ਼ਨ ਦੀ ਆ, ਜੋ ਫਿਰੋਜ਼ਪੁਰ ਤੋਂ ਪਸ਼ਾਵਰ ਵੱਲ ਨੂੰ ਜਾਂਦੀ ਸੀ। ਬਾਈ ਅੱਗੇ ਜਾਈ ਜਾਂਦਾ ਹੋਇਆ ਤਾਂ ਆਪਾਂ ਵੀ ਚੱਲਦੇ ਹਾਂ। ਪਿਛਲੀ ਵਾਰ ਅਸੀਂ ਇੱਥੇ ਆਏ ਸੀਗੇ, ਇੱਥੇ ਪ੍ਰੀ ਵੈਡਿੰਗ ਸ਼ੂਟ ਹੁੰਦਾ ਪਿਆ ਸੀਗਾ ਤੇ ਉਹ ਮੁੰਡਿਆਂ ਨਾਲ ਗੱਲ ਕ- ਕਰਦੇ ਸੀ ਅਸੀਂ, ਤਾਂ ਉਹਨਾਂ ਨੇ ਦੱਸਿਆ ਸੀਗਾ ਕਿ ਇੱਥੇ ਇਹਦੀ ਮੁਰੰਮਤ ਹੋਣੀ ਆ, ਕਿਸੇ ਨੇ ਠੇਕੇ ਤੇ ਲਿਆ ਵਾ। ਬਾਈ ਕਹਿ ਰਿਹਾ ਇੱਥੋਂ ਗੱਡੀ ਜਾਂਦੀ ਸੀਗੀ ਅੱਗੇ ਪਾਕਿਸਤਾਨ ਵੱਲ ਨੂੰ। ਤੇ ਆਪਾਂ ਜਦੋਂ ਅੱਗੇ ਜਾਵਾਂਗੇ ਨਾ, ਤੁਹਾਨੂੰ ਉੱਥੇ ਵੀ ਤੁਹਾਨੂੰ ਇਮਾਰਤ ਦਿਖਾਵਾਂਗੇ ਜਿੱਥੋਂ ਦੀ ਗੱਡੀ ਲੰਘਦੀ ਸੀਗੀ। ਤੇ ਉੱਥੇ ਇੱਕ ਡੱਬਾ ਵੀ ਪਿਆ ਹੋਇਆ ਜਿਹਦੇ ਵਿੱਚ ਦਿਖਾਉਂਦੇ ਆ ਉਸ ਸਮੇਂ ਦੀਆਂ ਝਲਕਾਂ। ਇੱਥੇ ਆ ਕੇ ਮਹਿਸੂਸ ਹੁੰਦਾ ਆ ਜਿਵੇਂ ਪੁਰਾਣੇ ਸਮੇਂ ਦੇ ਵਿੱਚ ਆ ਗਏ ਹੁੰਦੇ ਆ। ਬਾਕੀ ਗੇਟ ਵੇਖੋ ਉਵੇਂ ਦਾ ਉਵੇਂ ਖੜਿਆ ਹੋਇਆ। ਜੇ ਇਹਨਾਂ ਦੀ ਸੰਭਾਲ ਹੋਵੇ ਤਾਂ ਮੇਰੇ ਖਿਆਲ ਦੇ ਵਿੱਚ ਸੌ ਡੇਢ ਸੌ ਸਾਲ ਹੋਰ ਕਿਤੇ ਨਹੀਂ ਜਾਂਦੇ, ਪਰ ਸੰਭਾਲ ਹੋਵੇ ਤਾਂ। ਇਹ ਕਿਹੜੇ ਸੰਨ 'ਚ ਬਣਿਆ ਵਾ ਤੁਹਾਨੂੰ ਆ ਕੇ ਦੱਸਦੇ ਹਾਂ ਆਪਾਂ ਉੱਪਰ ਗੇਟ ਦੇ ਵੇਖ ਕੇ। ਪਹਿਲਾਂ ਬਾਬਾ ਉੱਪਰ ਦਾ ਵਿਊ ਦੇਖ ਆਈਏ। ਬਾਹਰਲੇ ਪਾਸੇ ਤਾਂ ਨਹੀਂ ਲਿਖਿਆ, ਸ਼ਾਇਦ ਅੰਦਰਲੇ ਪਾਸੇ ਲਿਖਿਆ ਵਾ। ਕੋਈ ਗੱਲ ਨਹੀਂ, ਆਪਾਂ ਆ ਕੇ ਦੇਖਦੇ ਹਾਂ ਕਿਹੜੇ ਸੰਨ 'ਚ ਬਣਿਆ। ਇਹਨਾਂ ਦਾ ਪਤਾ ਇਹ ਹਾਵੜਾ ਦਾ ਬਣਿਆ ਹੋਇਆ ਵਾ ਗੇਟ ਆ।
ਬਾਈ ਵੀ ਆਉਂਦਾ ਪਿੱਛੇ ਆਪਣੇ ਤੇ ਆਪਾਂ ਚੱਲਦੇ ਹਾਂ ਉੱਪਰ। ਨਾਲੇ ਦਰਿਆ ਦਾ ਵਿਊ ਵੇਹਣੇ ਆ ਤੇ ਨਾਲੇ ਤੁਹਾਨੂੰ ਆਪਾਂ ਇਸ ਰੇਲਵੇ ਸਟੇਸ਼ਨ ਦਾ ਉੱਪਰਲਾ ਵਿਊ ਦਿਖਾਉਣੇ ਆ। ਚਲੋ ਜੀ, ਉੱਪਰ ਚੱਲਦੇ ਹਾਂ ਆਪਾਂ। ਆਇਆ ਵੀ ਗੁਰਪ੍ਰੀਤ, ਉੱਪਰ ਆ ਜਾ। ਠੀਕ। ਉਹ ਤੁਹਾਡਾ ਭਲਾ ਇਹ ਰੇਤਾ ਦੇਖੋ ਤੁਸੀਂ ਕਿੰਨੀ ਆਈ ਹੜ੍ਹਾਂ ਦੇ ਨਾਲ। ਰੇਤੇ ਰੇਤਾ ਦਿਸਦੀ ਪਈ ਆ। ਇਹ ਤੁਹਾਨੂੰ ਮੈਂ ਜ਼ੂਮ ਕਰਕੇ ਵਿਖਾ ਦਿੰਦਾ। ਉਹ ਉਧਰ ਟੈਂਟ 'ਚ ਲੱਗੇ ਹੋਏ ਆ, ਪਤਾ ਨਹੀਂ ਆਰਮੀ ਵਾਲਿਆਂ ਦੇ ਆ ਜਾਂ ਫਿਰ ਕਿਸੇ ਹੋਰ ਦੇ ਆ। ਤੁਸੀਂ ਇਹ ਦੇਖੋ ਇਹ ਰੇਤਾ ਕਿੰਨੀ ਆਈ ਆ। ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕਾਂ ਦੇ ਖੇਤਾਂ ਦੇ ਵਿੱਚ ਕਿੰਨੀ ਕਿੰਨੀ ਰੇਤਾ ਆਈ ਹੋਊਗੀ ਤੇ ਉਹਨੂੰ ਚੱਕਣ ਵਾਸਤੇ ਉਹਨਾਂ ਨੂੰ ਕਿੰਨੀ ਮਿਹਨਤ ਤੇ ਕਿੰਨਾ ਪੈਸਾ ਲੱਗੂਗਾ। ਆਹ ਗੇਟ ਦੇਖੋ ਤੁਸੀਂ, ਮੈਂ ਤੁਹਾਨੂੰ ਥੱਲੇ ਵੀ ਕਿਹਾ ਸੀ ਨਾ, ਅੰਗਰੇਜ਼ਾਂ ਦੇ ਬਣਾਏ ਹੋਈਆਂ ਚੀਜ਼ਾਂ ਤਾਂ ਅੱਜ ਵੀ ਖੜੀਆਂ ਹੋਈਆਂ। ਕਿੰਨਾ ਸੋਹਣਾ ਲੱਗਣ ਦਿਆ। ਇਹ ਜਿਹਨਾਂ ਦੀ ਮੁਰੰਮਤ ਕੀਤੀ ਹੋਵੇ, ਰੰਗ ਰੂੰਗ ਕੀਤਾ ਹੋਵੇ, ਤੇ ਮੈਂ ਕਹਿੰਦਾ ਲੋਕ ਦੂਰੋਂ ਦੂਰੋਂ ਵੇਖਣ ਆਉਣ ਇਹਨਾਂ ਚੀਜ਼ਾਂ ਨੂੰ। ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਇਹੋ ਜਿਹੀਆਂ ਥਾਵਾਂ ਨਾ, ਪੰਜਾਬ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਦੀ ਸੰਭਾਲ ਕੀਤੀ ਜਾਵੇ, ਪਹਿਲਾਂ ਵਾਂਗੂ ਉਹਨਾਂ ਨੂੰ ਰੰਗ ਕੀਤਾ ਜਾਵੇ ਤਾਂ ਜੋ ਉਸ ਸਮੇਂ ਦੇ ਵਾਂਗੂ ਹੀ ਪ੍ਰੋਪਰ ਦਿਸਣ। ਬਾਈ ਥੱਲੇ ਖੜੇ ਆਵਾਜ਼ਾਂ ਦੇਈ ਜਾਂਦਾ ਵਾ। ਚਲੋ ਚੱਲੀਏ ਥੱਲੇ।
ਉਹ ਰੂਹ ਹੀ ਖੁਸ਼ ਹੋ ਜਾਂਦੀ ਇਹੋ ਜਿਹੀ ਥਾਂ ਵੇਖ ਕੇ ਨਾ। ਆਹ ਦੇਖੋ ਜੀ, ਅੰਗਰੇਜ਼ਾਂ ਵੇਲੇ ਦਾ ਸਾਰਾ ਕੁਝ ਬਣਿਆ ਹੋਇਆ ਵਾ। ਇਹ ਹਾਵੜਾ ਦਾ ਬਣਿਆ ਹੋਇਆ ਅਠਾਰਾਂ ਸੌ ਅਠਾਸੀ ਦਾ ਜੀ, ਤੇ ਲੋਹਾ ਅੱਜ ਵੀ ਪੂਰਾ ਮਜ਼ਬੂਤ ਆ।
ਜੇ ਕਿਤੇ ਸੰਭਾਲ ਕੀਤੀ ਜਾਵੇ ਨਾ, ਇਹ ਹਜੇ ਸੌ ਸਾਲ ਹੋਰ ਨਹੀਂ ਜਾਂਦਾ।
ਨਹੀਂ ਜਾਂਦਾ, ਕੋਈ ਸ਼ੱਕ ਨਹੀਂ ਬਾਈ ਜੀ।
ਸੰਭਾਲ ਹੈ ਨਹੀਂ।
ਜੇ ਬਾਈ ਮੈਂ ਅੱਗੇ ਸੋਚ ਰਹੀ, ਜੇ ਸੰਭਾਲ ਇਹਨਾਂ ਚੀਜ਼ਾਂ ਦੇ ਲੋਕ ਆਪਣੇ ਆਉਣ, ਆਪਣਾ ਪਿਛੋਕੜ ਦੇਖਣ, ਕਿਸ ਤਰ੍ਹਾਂ ਜਿਹੜਾ ਉਸ ਸਮੇਂ ਦੇ ਲੋਕ ਕਿਵੇਂ ਕਤਲੇਆਮ ਹੋਇਆ ਇੱਥੇ, ਉਹ ਲੋ ਰੇਲਾਂ ਭਰ ਭਰ ਆਉਂਦੀਆਂ ਰਹੀਆਂ ਇੱਧਰ।
ਇਸੇ ਜਗ੍ਹਾ ਵਿੱਚ ਹੀ ਲੰਘੀਆਂ ਸੀ ਟ੍ਰੇਨਾਂ। ਇੱਕ ਦੋ ਹੀ ਆਪਣੇ ਸੀਗੇ, ਇੱਕ ਡੇਰਾ ਬਾਬਾ ਨਾਨਕ ਵਾਲਾ ਰੇਲਵੇ ਸਟੇਸ਼ਨ ਤੇ, ਇੱਕ ਆ ਬਸ।
ਜੀ ਜੀ। ਵੇਖ ਲਾ ਵੀ ਕਿੰਨਾ ਪਾਣੀ ਆਇਆ ਹੋਊਗਾ ਹਨਾ।
ਕਿੰਨੇ ਮੁਸੀਬਤ ਪਾਕਿਸਤਾਨ 'ਚ ਕਿੰਨੀ ਤਬਾਹੀ ਕੀਤੀ ਹੋਣੀ ਇਹਨੇ।
ਸਹੀ ਗੱਲ ਆ।
ਇਹ ਕੁਦਰਤ ਦੇ ਰੰਗ ਵੇਖ ਓਏ, ਉੱਤੇ ਚੀਕਣੀ ਮਿੱਟੀ ਆ, ਥੱਲੇ ਰੇਤਾ।
ਹੂੰ ਵੇਖ ਲਾ ਵੀ ਕਿੰਨੀ ਰੇਤਾ ਆਈ ਹੈ ਕਿ ਨਹੀਂ।
ਸਾਰਾ ਪਾਕਿਸਤਾਨ ਉਧਰ ਬਣ ਗਿਆ।
ਹੈਂ, ਵੇਖ ਲਾ ਬਈ ਕਿੰਨੀ ਤਬਾਹੀ ਠਾਈ ਹੋ ਗਈ ਪਾਣੀ ਨੇ ਉਸ ਟਾਈਮ।
ਜਿੰਨਾ ਨੁਕਸਾਨ ਆਪਣਾ ਕੀਤਾ ਤੋਂ ਦੁੱਗਣਾ ਨੁਕਸਾਨ ਪਾਕਿਸਤਾਨ ਦਾ ਕੀਤਾ ਨੇ।
ਆਪਾਂ ਆ ਗਏ ਹਾਂ ਜੀ ਸਮਾਧ ਤੇ। ਇੱਥੇ ਹੀ ਸਰਦਾਰ ਭਗਤ ਸਿੰਘ ਦੀ, ਰਾਜਗੁਰੂ ਤੇ ਸੁਖਦੇਵ ਦੀ ਸਮਾਧ ਬਣੀ ਹੋਈ ਆ। ਆਪਾਂ ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆ। ਪਹਿਲਾਂ ਆਪਾਂ ਬੋਰਡ ਉਤਾਰ ਲਈਏ, ਕਿਉਂਕਿ ਸਾਹਮਣੇ ਲਿਖਿਆ ਹੋਇਆ ਵਾ ਕਿ ਬੋਰਡ ਉਤਾਰ ਕੇ ਆਓ, ਇਸ ਕਰਕੇ ਆਪਾਂ ਬੋਰਡ ਉਤਾਰ ਕੇ ਅੱਗੇ ਜਾਵਾਂਗੇ। ਬਾਈ ਨੇ ਸਪੈਸ਼ਲ ਦੱਸਤਾ ਆ, ਕਹਿੰਦਾ ਵੀ ਬੋਰਡ ਉਤਾਰ ਕੇ ਅੰਦਰ ਜਾਣਾ ਹੈ। ਬਾਈ ਦੇ ਮਾਈਕ ਨਹੀਂ ਲੱਗਾ ਤਾਂ ਕਰਕੇ ਬਾਈ ਦੀ ਆਵਾਜ਼ ਨਹੀਂ ਆਉਂਦੀ ਪਈ। ਚਲੋ ਜੀ, ਚੱਲਦੇ ਆਪਾਂ ਅੱਗੇ। ਇੱਥੇ ਇਸ ਇਮਾਰਤ ਬਾਰੇ ਲਿਖਿਆ ਹੋਇਆ ਜੀ ਤੇ ਪਰਲੇ ਸਾਈਡ ਅਨੋਖੀ ਰੇਲ ਯਾਤਰਾ ਬਾਰੇ ਦੱਸਿਆ ਹੋਇਆ ਵਾ। ਇਹ ਉਹ ਇਮਾਰਤ ਕੇਸਰੀ ਹਿੰਦ ਆ ਜੀ। ਇਹ ਇਮਾਰਤ ਕੇਸਰੀ ਹਿੰਦ ਪੁਲ ਦੀ ਹੈ। ਰੇਲਵੇ ਅਤੇ ਸੜਕੀ ਆਵਾਜਾਈ ਵਾਲੇ ਇਸ ਦੋਹਰੇ ਪੁਲ ਦਾ ਨਿਰਮਾਣ ਸੰਨ ਅਠਾਰਾਂ ਸੌ ਸਤਾਸੀ ਵਿੱਚ ਕੀਤਾ ਗਿਆ ਸੀ। ਇਸ ਸਥਾਨ ਤੇ ਸੰਨ ਉੱਨੀ ਸੌ ਪੈਂਹਠ ਅਤੇ ਉੱਨੀ ਸੌ ਇਕਹੱਤਰ ਦੀਆਂ ਭਾਰਤੀ ਪਾਕ ਜੰਗਾਂ ਦੌਰਾਨ ਭਾਰਤੀ ਫੌਜ ਦੇ ਜਵਾਨਾਂ ਨੇ ਬੇਮਿਸਾਲ ਬਹਾਦਰੀ ਦਾ ਸਬੂਤ ਦਿੱਤਾ ਸੀ। ਇਸ ਇਮਾਰਤ 'ਤੇ ਲੱਗੇ ਗੋਲੀਆਂ ਦੇ ਨਿਸ਼ਾਨ ਉਪਰੋਕਤ ਦੋਵੇਂ ਜੰਗਾਂ ਦੀ ਦਾਸਤਾਨ ਬਿਆਨ ਕਰਦੇ ਹਨ। ਤੇ ਇਹ ਉਹ ਰੇਲ ਡੱਬਾ ਹੈ ਜੀ, ਰੇਲ ਯਾਤਰਾ ਹੁੰਦੀ ਜਿੱਥੇ। ਇਹਦੇ ਵਿੱਚ ਵਰਚੁਅਲ ਰੇਲ ਯਾਤਰਾ ਹੁੰਦੀ ਆ। ਆਜ਼ਾਦੀ ਤੋਂ ਪਹਿਲਾਂ ਦੇ ਇਹਦੇ ਵਿੱਚ ਪੇਸ਼ਾਵਰ ਤੋਂ ਫਿਰੋਜ਼ਪੁਰ ਵਿਚਾਲੇ ਰੇਲ ਯਾਤਰਾ ਸੰਬੰਧਿਤ ਦ੍ਰਿਸ਼ ਵਿਖਾਏ ਜਾਂਦੇ ਆ, ਸ਼ਹਿਰਾਂ ਕਸਬਿਆਂ ਦੇ ਤੇ ਇਤਿਹਾਸ ਬਾਰੇ ਦੱਸਿਆ ਜਾਂਦਾ ਆ। ਫਿਲਹਾਲ ਤਾਂ ਇਹ ਬੰਦ ਆ ਤੇ ਅਗਲੀ ਵਾਰ ਦੇਖਾਂਗੇ ਆਪਾਂ, ਜੇ ਚੱਲਦੀ ਹੋਈ ਤਾਂ ਇਹਦੇ ਵਿੱਚ ਜ਼ਰੂਰ ਬੈਠ ਕੇ ਆਪਾਂ ਇਹਦਾ ਵਿਊ ਲਵਾਂਗੇ। ਤੁਹਾਨੂੰ ਆਪਾਂ ਇਮਾਰਤ ਤੇ ਗੋਲੀਆਂ ਦੇ ਨਿਸ਼ਾਨ ਵਿਖਾਉਣੇ ਆ ਜੀ, ਅੱਜ ਵੀ ਬਰਕਰਾਰ ਆ ਇੱਥੇ। ਵੇਖੋ ਕਿੰਨੀ ਗੋਲੀਬਾਰੀ ਹੋਈ ਹੋਊਗੀ ਇੱਥੇ।
ਸ਼ਾਮ ਦੇ ਟਾਈਮ ਇੱਥੇ ਬਹੁਤ ਇਕੱਠ ਹੋ ਜਾਂਦਾ ਬਈ, ਆਪਾਂ ਤਾਂ ਆਏ ਦੁਪਹਿਰੇ ਹਨਾ। ਸ਼ਾਮ ਦੇ ਟਾਈਮ ਇੱਥੇ ਪੂਰਾ ਮਾਹੌਲ ਬਣ ਜਾਂਦਾ ਆ, ਲੋਕ ਪਰੇਡ ਵੇਖਣ ਆਉਂਦੇ ਇੱਧਰ। ਗਾਂਹ ਗਾਂਹ ਤਾਂ ਥੋੜ੍ਹਾ ਕੰਮ ਚੱਲੀ ਜਾਂਦਾ, ਮੈਨੂੰ ਲੱਗਦਾ ਅੱਗੇ ਜਾਣ ਨਹੀਂ ਦਿੰਦੇ ਕਿਸੇ ਨੂੰ। ਚਲੋ ਜੀ, ਆਪਾਂ ਤੁਹਾਨੂੰ ਦਿਖਾਈਏ ਸ਼ਹੀਦੀ ਜੋਤ। ਇੱਥੇ ਮੀਂਹ ਆਵੇ, ਹਨੇਰੀ ਆਵੇ, ਤੂਫਾਨ ਆਵੇ ਜੀ, ਇਹ ਨਹੀਂ ਬੁਝਦੀ। ਇਹ ਲਗਾਤਾਰ ਚੌਵੀ ਘੰਟੇ ਚੱਤੋ ਪਹਿਰ ਚੱਲਦੀ ਰਹਿੰਦੀ ਆ। ਤੇ ਇਹ ਸਮਾਧ ਹੈ ਜੀ ਭਗਤ ਸਿੰਘ ਦੀ, ਰਾਜਗੁਰੂ ਦੀ ਤੇ ਸੁਖਦੇਵ ਦੀ। ਇਹ ਹੈ ਜੀ ਸ਼ਹੀਦੀ ਜੋਤ। ਤੇ ਸਾਹਮਣੇ ਆਪਣੇ ਯੋਧਿਆਂ ਦੀਆਂ ਸਟੈਚੂ ਬਣੇ ਹੋਏ ਆ। ਸ਼ਾਮ ਦੇ ਟਾਈਮ ਇੱਥੇ ਪੂਰਾ ਮਾਹੌਲ ਬਣ ਜਾਂਦਾ ਜੀ, ਇਸ ਟਾਈਮ ਤਾਂ ਥੋੜ੍ਹਾ ਘੱਟ ਆ। ਸ਼ਾਮ ਨੂੰ ਲੋਕ ਫ੍ਰੀ ਹੋ ਕੇ ਇੱਕ ਤਾਂ ਪਰੇਡ ਵੇਖਣ ਉਹਦੇ ਨਾਲ ਇੱਥੇ ਆਉਂਦੇ ਆ। ਥੋੜ੍ਹਾ ਕੰਮ ਚੱਲੀ ਜਾਂਦਾ ਅੱਗੇ, ਇਸ ਕਰਕੇ ਹੁਣ ਤਾਂ ਨਹੀਂ ਜਾਣ ਦੇਣਾ ਆ। ਇਹ ਆ ਜੀ ਆਪਣੇ ਤਿੰਨ ਯੋਧੇ।